ਮੈਂ ਤੁਹਾਡੇ ਮਾਧਿਅਮ ਰਾਹੀਂ ਧਿਆਨ ਚ ਲਿਆਉਣਾ ਚਾਹੁੰਦਾ ਕਿ ਕੱਲ ਜੋ ਅਖਬਾਰਾਂ ਵਿੱਚ ਤੇ ਸੋਸ਼ਲ ਮੀਡੀਆ ਤੇ ਨਿਊਜ਼ ਵਾਇਰਲ ਹੋਈ ਸੀ ਕਿ ਤਿੰਨ ਵਿਅਕਤੀਆਂ ਨੂੰ ਢੋਲੇਵਾਲ ਚੌਂਕ ਦੇ ਕੋਲ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਤੇ ਇੱਕ ਵਿਅਕਤੀ ਦੇ ਗੋਲੀ ਲੱਗੀ ਹੈ, ਜਿਸ ਸੰਬੰਧੀ ਮੁੱਖ ਅਫਸਰ ਥਾਣਾ ਡਿਵੀਜ਼ਨ ਨੰਬਰ ਛੇ ਨੇ ਪੜਤਾਲ ਕੀਤੀ, ਜੋ ਹਸਪੀਟਲ ਤੋਂ ਸਾਰਾ ਪੜਤਾਲ ਕਰਨ ਤੋਂ ਪਾਇਆ ਗਿਆ ਕਿ ਉੱਥੇ ਇੱਕ ਲੜਕਾ ਅਮਨ ਸਨ of Shankar ਵਾਸੀ ਰਾਮਨਗਰ ਮੁੰਡੀਆਂ ਦਾ ਦਾਖਲ ਹੋਇਆ ਸੀ, ਲੇਕਿਨ ਉਹ ਉਸਨੇ ਕੋਈ ਵੀ ਇਲਾਜ ਨਹੀਂ ਕਰਵਾਇਆ। ਜਦੋਂ ਉਸਦੀ ਐਮਐਲਆਰ ਜਾਂ ਉਹਦਾ ਮੁਲਾਜ਼ਾ ਕਰਨ ਲੱਗੇ, ਉਹਨੇ ਐਗਜ਼ਾਮਿਨ ਕਰਨ ਲੱਗੇ ਡਾਕਟਰ, ਤਾਂ ਉੱਥੋਂ ਉਹ ਐਬਸਕੌਂਡ ਹੋ ਗਿਆ। ਲੇਕਿਨ ਇਸੇ ਦੌਰਾਨ ਇਹ ਸਾਹਮਣੇ ਆਇਆ ਸੀ ਕਿ ਉੱਥੇ ਹਸਪੀਟਲ ਦੇ ਵਿੱਚ ਜਿਹੜੇ ਆਪਣੇ ਮੀਡੀਆ ਪਰਸਨ ਸੀਗੇ, ਉਹਨਾਂ ਨੂੰ ਜਿਸ ਲੜਕੇ ਨੇ ਦਾਖਲ ਕਰਵਾਇਆ ਸੀ, ਅਰਜੁਨ ਨਾਮ ਦੇ ਲੜਕੇ ਨੇ, ਉਹਨੇ ਬਾਈਟ ਦਿੱਤੀ ਸੀ ਕਿ ਸਾਨੂੰ ਢੋਲੇਵਾਲ ਚੌਂਕ ਦੇ ਕੋਲ ਲੁੱਟਣ ਦੀ ਕੋਸ਼ਿਸ਼ ਕੀਤੀ ਗਈ। ਉਸ ਲੜਕੇ ਦੇ ਫੋਨ ਤੇ ਕਈ ਵਾਰ ਸੰਪਰਕ ਕੀਤਾ ਗਿਆ ਕਿ ਸਾਨੂੰ ਆ ਕੇ ਦੱਸੇ ਵੀ ਕੀ ਵਾਰਦਾਤ ਹੋਈ ਸੀ ਤੇ ਕੀ ਮਾਮਲਾ ਸੀਗਾ, ਲੇਕਿਨ ਉਸਨੇ ਹਰ ਵਾਰ ਕੋਈ ਨਾ ਕੋਈ ਬਹਾਨਾ ਲਾ ਕੇ ਉਹ ਇਸ ਗੱਲ ਨੂੰ ਟਾਲ ਰਿਹਾ ਹੈ। ਇਸ ਨੂੰ ਹੋਰ ਡੂੰਘਾਈ ਨਾਲ ਪੜਤਾਲ ਕਰਨ ਲਈ ਫਿਰ ਦੁਬਾਰਾ ਡਾਕਟਰ ਸਾਹਿਬ ਨਾਲ ਸੰਪਰਕ ਕੀਤਾ ਗਿਆ, ਜਿਨ੍ਹਾਂ ਨੇ ਅਹ, ਜੋ ਉਸ ਵਕਤ ਡਿਊਟੀ ਤੇ ਸੀ, ਜਿਨ੍ਹਾਂ ਨੇ ਕਿਹਾ ਕਿ ਉਹਨਾਂ ਨੇ ਸਾਡੇ ਕੋਲ ਮੁਲਾਜ਼ਾ ਕਰਾਇਆ ਹੀ ਨਹੀਂ, ਗਨ ਸ਼ੋਟ ਵਾਲੀ ਕੋਈ ਗੱਲਬਾਤ ਨਹੀਂ ਸੀਗੀ, ਕੋਈ ਉਦੋਂ ਉਹਦੀ ਇੰਜਰੀ ਸੀਗੀ ਪਿੱਠ ਤੇ, ਲੇਕਿਨ ਉਹਨਾਂ ਨੇ ਮੁਲਾਜ਼ਾ ਨਹੀਂ ਕਰਾਇਆ ਤੇ ਇਸ ਕਰਕੇ ਉਹ ਕੋਈ ਦੱਸ ਨਹੀਂ ਸਕਦੇ। ਹੁਣ ਤੱਕ ਦੀ ਪੜਤਾਲ ਤੋਂ ਸਾਰਾ ਮਾਮਲਾ ਸ਼ੱਕੀ ਹੈ, ਲੇਕਿਨ ਫਿਰ ਵੀ ਜੇਕਰ ਕੋਈ ਤੱਥ ਸਾਹਮਣੇ ਆਉਂਦਾ ਆ ਤਾਂ ਉਸ ਮੁਤਾਬਕ ਅਸੀਂ ਲੋੜੀਂਦੀ ਕਾਰਵਾਈ ਕਰਾਂਗੇ। ਧੰਨਵਾਦ।